ਪੰਜਾਬ ਦੀਆਂ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਮੋਦੀ ਸਰਕਾਰ ਵੱਲੋਂ ਕਿਸਾਨੀ ਸੰਬੰਧੀ ਕਾਲੇ ਕਾਨੂੰਨ ਆਰਡੀਨੈਂਸ ਕੀਤੇ ਸਨ, ਉਹਨਾਂ ਨੂੰ ਵਾਪਸ ਕਰਾਉਣ ਲਈ ਲਾਡੋਵਾਲ ਟੋਲ ਪਲਾਜ਼ਾ ਤੇ ਇਕੱਤੀ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦੀ ਕਾਲ ਦਾ ਦਿੱਤਾ ਗਿਆ ਧਰਨਾ। ਕਿਸਾਨਾਂ ਨੂੰ ਸਮਰਥਨ ਦੇਣ ਲਈ ਸਿੰਘਾਂ ਸ਼ਹੀਦਾਂ ਡੇਰਾ ਆਲੋਵਾਲ ਬੇਟ ਪਿੰਡ ਨੰਗਲ ਬਾਬਾ ਜਰਨੈਲ ਸਿੰਘ, ਸੇਵਾਦਾਰ ਬਾਬਾ ਸੁਖਵਿੰਦਰ ਸਿੰਘ ਨੇ ਵੀ ਕਿਸਾਨਾਂ ਦਾ ਧਰਨੇ ਵਿੱਚ ਸਮਰਥਨ ਦਿੱਤਾ ਅਤੇ ਗਿਆਰਾਂ ਹਜ਼ਾਰ ਰੁਪਏ ਕਿਸਾਨਾਂ ਦੀ ਸੇਵਾ ਲਈ ਦਿੱਤੇ। ਉਹਨਾਂ ਨੇ ਕਿਹਾ ਕਿ ਇਹ ਇੱਕ ਬੰਦੇ ਦੀ ਲੜਾਈ ਨਹੀਂ, ਪੂਰੇ ਭਾਰਤ ਦੀ ਲੜਾਈ ਹੈ। ਉਹਨਾਂ ਨੇ ਕਿਹਾ ਕਿ ਸਾਰਿਆਂ ਨੂੰ ਇਕਜੁੱਟ ਹੋ ਕੇ ਸੈਂਟਰ ਸਰਕਾਰ ਦੇ ਖਿਲਾਫ ਆਰਡੀਨੈਂਸ ਕਾਨੂੰਨ ਰੱਦ ਕਰਵਾਉਣਾ ਚਾਹੀਦਾ ਹੈ। ਹਰਮੀਤ ਸਿੰਘ ਕਾਦੀਆਂ ਪੰਜਾਬ ਪ੍ਰਧਾਨ, ਪ੍ਰਿਥਵੀਪਾਲ ਸਿੰਘ ਖਹਿਰਾ, ਸਰਵਣ ਸਿੰਘ ਅਕਲਪੁਰੀ, ਤੀਰਥ ਸਿੰਘ ਬਾਸੀ, ਲਖਵਿੰਦਰ ਸਿੰਘ ਮੋਤੀਪੁਰ, ਬਾਬਾ ਜਰਨੈਲ ਸਿੰਘ, ਬਾਬਾ ਸੁਖਵਿੰਦਰ ਸਿੰਘ, ਸੰਤੋਖ ਸਿੰਘ ਸੰਧੂ, ਕਾਮਰੇਡ ਕੁਲਦੀਪ ਸਿੰਘ ਆਦਿ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇਹ ਖਾਸ ਰਿਪੋਰਟ।
ਉੱਥੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ। ਸਾਡੇ ਕਿਸਾਨ ਨੌਜਵਾਨ ਮੁੰਡੇ ਜਿਨ੍ਹਾਂ ਨੂੰ ਨਸ਼ੇੜੀ ਇਹ ਕਹਿੰਦੇ ਸੀ ਇਹਨਾਂ ਸਰਕਾਰਾਂ ਨੇ, ਉਹ ਜਵਾਨੀ ਸਾਡੀ ਗਾਲਣ ਦੀ ਕੋਸ਼ਿਸ਼ ਕੀਤੀ। ਅੱਜ ਜਿਹੜਾ ਅੱਜ ਬਹੁਤ ਵੱਡਾ ਨੌਜਵਾਨ ਤਬਕਾ ਜਿਹੜਾ ਆ, ਉਹ ਕਿਸਾਨੀ ਦੇ ਸੰਘਰਸ਼ ਦੇ ਵਿੱਚ ਜਿਹੜਾ ਆ, ਉਹ ਆਪਦੇ ਬਜ਼ੁਰਗਾਂ ਨਾਲੋਂ ਵੀ ਨੌਜਵਾਨ ਜਿਹੜੇ ਉਹ ਅੱਗੇ ਹੋ ਕੇ ਜਿਹੜੇ ਉਹ ਲੜਾਈ ਲੜ ਰਹੇ ਆ। ਇਹਦੇ
ਬਿਲਕੁਲ ਜੀ, ਸਾਰੀ ਸੰਗਤ ਨੂੰ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਡੇ ਭਾਰਤ ਦੇ ਵਿੱਚ ਮੋਦੀ ਸਰਕਾਰ ਵੱਲੋਂ ਆਰਡੀਨੈਂਸ ਜਾਰੀ ਕੀਤੇ ਗਏ ਆ, ਇਹ ਸਾਰਾ ਕੰਮ ਉਸ ਦੇ ਵਿਰੋਧ ਵਿੱਚ ਕੀਤਾ ਗਿਆ ਵੀ ਆਰਡੀਨੈਂਸ ਜਿਹੜੇ ਕੀਤੇ ਗਏ ਉਹ ਸਾਰੇ ਕੈਂਸਲ ਕੀਤੇ ਜਾਣ। ਇਹ ਲੋਕ ਮਾਰੂ ਨੀਤੀਆਂ ਜਿਹੜੀਆਂ ਅੱਜ ਕਿਸਾਨਾਂ ਤੇ, ਮਜ਼ਦੂਰ ਵਰਗ ਤੇ, ਹਰ ਵਪਾਰੀ ਵਰਗ ਤੇ ਇਹਨੇ ਲਾਗੂ ਕੀਤੀਆਂ, ਇਹਨਾਂ ਨੂੰ ਖਤਮ ਕਰਨਾ ਚਾਹੀਦਾ। ਇਹਦੇ ਵਾਸਤੇ ਅੱਜ ਸਮੁੱਚੇ ਭਾਰਤ ਨੂੰ ਬੰਦ ਦਾ ਸੱਦਾ ਦਿੱਤਾ ਗਿਆ। ਇਹ ਕੇਵਲ ਉਹਨੂੰ ਇੱਕ ਦਿਖਾਵਾ ਵੀ ਇਹ ਇਕੱਲੇ ਪੰਜਾਬ ਦਾ ਕਿਸਾਨ ਨਹੀਂ, ਸਮੁੱਚਾ ਭਾਰਤ ਇਸ ਚੀਜ਼ ਦਾ ਵਿਰੋਧ ਕਰਦਾ ਤੇ ਤੁਹਾਨੂੰ ਇਹ ਜਿਹੜੇ ਆਰਡੀਨੈਂਸ ਕੀਤੇ ਆ ਇਹਨਾਂ ਨੂੰ ਖਤਮ ਕਰਨਾ ਚਾਹੀਦਾ, ਤਾਂ ਹੀ ਕਿਸਾਨੀ ਤੇ ਜੋ ਮਜ਼ਦੂਰ ਆ ਬਚ ਸਕਦਾ। ਅੱਜ ਜਿੰਨਾ ਵੀ ਭਵਿੱਖ 'ਚ ਅੱਜ ਤੁਸੀਂ ਰੋਟੀ ਖਾ ਰਹੇ ਹੋ ਤੇ ਉਹ ਵੀ ਕਿਸਾਨ ਨੇ ਖੇਤ ਵਿੱਚ ਕਿਰਤ ਕੀਤੀ ਹੈ। ਜੇ ਤੁਸੀਂ ਘਰਾਂ ਵਿੱਚ ਕੋਈ ਕਹਿੰਦਾ ਮੈਂ ਰੋਟੀ ਨਹੀਂ ਖਾਂਦਾ, ਮੈਂ ਤੇ ਚੌਲ ਖਾਂਦਾ, ਤੇ ਉਹ ਚੌਲ ਵੀ ਕਿਸਾਨ ਨੇ ਪੈਦਾ ਕੀਤਾ। ਜੇ ਕੋਈ ਕਹਿੰਦਾ ਮੈਂ ਚੌਲ ਨਹੀਂ ਖਾਂਦਾ, ਮੈਂ ਤੇ ਜੂਸ ਪੀਂਦਾ, ਉਹ ਫਲ ਵੀ ਜਿਹੜੇ ਆ ਉਹ ਵੀ ਕਿਸਾਨ ਨੇ ਖੇਤਾਂ ਵਿੱਚ ਪੈਦਾ ਕੀਤੇ ਹੈ। ਜੇ ਕੋਈ ਅਮਰੂਦ ਖਾ ਰਿਹਾ, ਜੇ ਕੋਈ ਸੰਤਰਾ ਖਾ ਰਿਹਾ, ਜੇ ਕੋਈ ਸੇਬ ਖਾ ਰਿਹਾ, ਤੇ ਉਹ ਵੀ ਖੇਤ ਵਿੱਚ ਹੀ ਪੈਦਾ ਹੋਇਆ ਤੇ ਕਿਸਾਨ ਨੇ ਮਿਹਨਤ ਕਰਕੇ ਪੈਦਾ ਕਰਕੇ ਤੁਹਾਡੇ ਘਰਾਂ ਤੱਕ ਪਹੁੰਚਾਇਆ। ਇਹ ਕਿਤੇ ਅੰਦਰ ਨਹੀਂ ਲੱਗਦੇ। ਇਸ ਕਰਕੇ ਜੇ ਤੁਸੀਂ ਮੋਦੀ ਸਾਹਿਬ ਸੁਣਦੇ ਹੋ ਤੇ ਜੇ ਤੁਸੀਂ ਬਦਾਮ ਖਾਂਦੇ ਹੋ, ਕਾਜੂ ਖਾਂਦੇ ਹੋ, ਤੇ ਉਹ ਵੀ ਕਿਸਾਨ ਨੇ ਖੇਤ ਵਿੱਚ ਉਗਾਏ ਤੇ ਉਹ ਵੀ ਖੇਤਾਂ ਵਿੱਚੋਂ ਪੈਦਾ ਹੋਏ, ਉਹਨੂੰ ਵੀ ਕਿਸਾਨ ਨੇ ਪੈਦਾ ਕੀਤਾ। ਇਸ ਕਰਕੇ ਬੇਨਤੀ ਹੈ, ਇਹ ਜਿਹੜੀ ਕਿਸਾਨੀ ਹੈ ਇਹਨੂੰ ਖਤਮ ਨਾ ਕਰੋ। ਜਿਹੜੇ ਤੁਸੀਂ ਆਰਡੀਨੈਂਸ ਜਾਰੀ ਕੀਤੇ ਆ, ਇਹਨਾਂ ਆਰਡੀਨੈਂਸਾਂ ਨੂੰ ਖਤਮ ਕਰਕੇ ਜੇਕਰ ਤੁਸੀਂ ਸਮੁੱਚੇ ਦੇਸ਼ ਨੂੰ ਜਿੱਤਣਾ ਚਾਹੁੰਦੇ ਹੋ, ਸਾਰੇ ਦੇਸ਼ ਤੇ ਆਪਣਾ ਰਾਜ ਚਾਹੁੰਦੇ ਹੋ, ਤੇ ਰਾਜ ਜਿਹੜਾ ਆ ਡੰਡੇ ਨਾਲ ਨਹੀਂ ਹੁੰਦਾ। ਰਾਜ ਨੂੰ ਕਮਾਉਣ ਵਾਸਤੇ ਸਤਿਗੁਰੂ ਬਾਣੀ ਵਿੱਚ ਲਿਖਦੇ ਆ, ਕਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ, ਆਈ ਪੰਥੀ ਸਗਲ ਜਮਾਤੀ, ਮਨ ਜੀਤੇ ਜਗ ਜੀਤ। ਜੇ ਜਦ ਜੱਗ ਨੂੰ ਜਿੱਤਣਾ ਤੇ ਪਹਿਲਾਂ ਆਪਣੇ ਮਨ ਨੂੰ ਜਿੱਤ, ਮਨ ਨੂੰ ਜਿੱਤ ਕੇ ਫਿਰ ਜੱਗ ਨੂੰ ਜਿੱਤਣ ਵਾਸਤੇ ਤੁਰੀ। ਤੇ ਜੇ ਤੂੰ ਅੱਜ ਜੱਗ ਜਿੱਤਣਾ ਚਾਹੁੰਦਾ ਤੇ ਕਿਸਾਨਾਂ ਦੀਆਂ ਮੰਗਾਂ ਨੂੰ ਪੂਰੀਆਂ ਕਰ ਦੇ, ਇਹਨਾਂ ਨੂੰ ਆਰਡੀਨੈਂਸਾਂ ਨੂੰ ਖਤਮ ਕਰ ਦੇ, ਤਾਂ ਤੇਰਾ ਸਮਾਜ ਵਿੱਚ ਬਹੁਤ ਸਤਿਕਾਰ ਹੋਵੇਗਾ। ਨਹੀਂ ਤੇ ਤੁਸੀਂ ਦੇਖ ਰਹੇ ਹੋ ਜਿਵੇਂ ਵਿਰੋਧ ਹੁੰਦਾ, ਜੇ ਇਦਾਂ ਸਮੁੱਚਾ ਭਾਰਤ ਵਿਰੋਧ ਤੇ ਜੁੜ ਗਿਆ ਤੇ ਥੋੜੇ ਸਮੇਂ ਦੇ ਵਿੱਚ ਜਿਹੜੀ ਸਰਕਾਰ ਆ ਤਹਿਸ ਨਹਿਸ ਹੋ ਜਾਣੀ ਆ। ਇਸ ਕਰਕੇ ਮੈਂ ਬੇਨਤੀ ਕਰਦਾ, ਜਿਹੜੇ ਅੱਜ ਤੱਕ ਸਾਰਾ ਕਿਸਾਨ ਸ਼ਾਂਤੀ ਨਾਲ ਬੈਠਾ ਪ੍ਰਦਰਸ਼ਨ ਕਰ ਰਿਹਾ, ਮੈਂ
ਸਰਕਾਰਾਂ ਸਰਕਾਰਾਂ ਕਹਿ ਰਹੀਆਂ ਵੀ ਸੋਧ ਕਰਾਂਗੇ, ਇਹਨੂੰ ਵਾਪਸ ਨਹੀਂ ਲੈਣਾ।
ਹਾਂ ਸਰਕਾਰ ਕਹਿ ਰਹੀ ਸੋਧ ਕਰਾਂਗੇ, ਪਰ ਸੋਧ ਦੇ ਨਾਲ ਇਹ ਸੂਤ ਨਹੀਂ ਆਉਣਾ। ਜਿੰਨਾ ਤੱਕ ਇਹ ਰੱਦ ਨਹੀਂ ਹੁੰਦਾ ਉਨਾ ਤੱਕ ਇਹ ਜਿਹੜਾ ਸੰਘਰਸ਼ ਜਾਰੀ ਰਹਿਣਾ। ਇਹ ਭਾਵੇਂ ਇਹ ਪੰਜਾਬ ਕਿਸਾਨ ਯੂਨੀਅਨ ਆ, ਭਾਵੇਂ ਭਾਰਤ ਦੀਆਂ ਕਿਸਾਨ ਯੂਨੀਅਨ, ਉੱਥੇ ਸਾਰਾ ਧਾਰਮਿਕ ਤੇ ਰਾਜਨੀਤਿਕ ਜਿੰਨੇ ਵੀ ਆਗੂ ਆ ਸਾਰੇ ਉਹ ਵੀ ਹੁਣ ਇਹਦੇ ਨਾਲ ਜੁੜ ਗਏ। ਹਰ ਵਰਗ ਭਾਰਤ ਦਾ ਨਾਲ ਜੁੜ ਗਿਆ। ਵਿਦੇਸ਼ ਵਿੱਚ ਵਸੇ ਉੱਥੇ ਦੇ ਮੰਤਰੀ ਵੀ ਸਾਡੇ ਨਾਲ ਜੁੜ ਗਏ ਆ ਵੀ ਇਹ ਜੋ ਕੁਝ ਵੀ ਕੀਤਾ ਜਾ ਰਿਹਾ ਗਲਤ ਹੋ ਰਿਹਾ, ਇਹਨੂੰ ਖਤਮ ਕਰਨਾ ਚਾਹੀਦਾ। ਤੇ ਜੇਕਰ ਬਾਹਰਲੀਆਂ ਸਰਕਾਰਾਂ ਕਹਿ ਰਹੀਆਂ ਤੇ ਮੋਦੀ ਸਾਹਿਬ ਜੇ ਸੁਣਦੇ ਹੋ ਤੇ ਤੁਸੀਂ ਇਹਨੂੰ ਖਤਮ ਕਰੋ ਤੇ ਸਮੁੱਚੇ ਲੋਕਾਂ ਦਾ ਦਿਲ ਜਿੱਤੋ, ਤਾਂ ਜੋ ਤੁਹਾਨੂੰ ਇਹ ਜਿਹੜਾ ਰਾਜ ਮੁਬਾਰਕ ਹੋਵੇ। ਨਹੀਂ ਤੇ ਇਹ ਬਹੁਤਾ ਲੰਬਾ ਸਮਾਂ ਨਹੀਂ ਚੱਲਦਾ, ਡੰਡਾ ਇਹ ਖਤਮ ਹੋ ਜਾਣਾ। ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਸ਼ਾਂਤੀ ਨਾਲ ਜਿਹੜਾ ਅੰਦੋਲਨ ਚੱਲ ਰਿਹਾ ਇਹਨੂੰ ਇਸ ਤਰ੍ਹਾਂ ਚਲਾਓ। ਇਹ ਛੇਤੀ ਖਤਮ ਹੋਣ ਵਾਲਾ ਨਹੀਂ, ਟਾਈਮ ਲੱਗੂਗਾ, ਪਰ ਜਦੋਂ ਵੀ ਆਪਾਂ ਕਿਸੇ ਕਾਰਜ ਨੂੰ ਮਹਾਰਾਜ ਅੱਗੇ ਬੇਨਤੀ ਕਰਕੇ ਤੁਰੀਏ, ਉਹ ਕਦੀ ਅਧੂਰਾ ਨਹੀਂ ਰਹਿੰਦਾ, ਉਹ ਸਫਲ ਹੁੰਦਾ ਹੈ। ਤੇ ਵਾਹਿਗੁਰੂ ਕਿਰਪਾ ਕਰੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰੇ ਤੇ ਇਸ ਸਮਾਜ ਨੂੰ ਦਿਨ ਦੁੱਗਣਾ ਰਾਤ ਚੌਗੁਣੀ ਤਰੱਕੀ ਬਖਸ਼ੇ। ਇਸੇ ਤਰ੍ਹਾਂ ਇਹ ਜਿਹੜੀਆਂ ਜੁਝਾਰੂ ਜਥੇਬੰਦੀਆਂ ਦੇਸ਼ ਵਾਸਤੇ, ਕੌਮ ਵਾਸਤੇ ਸੰਘਰਸ਼ ਕਰਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ। ਮੈਂ ਆਪਣੇ ਵੱਲੋਂ ਮੈਂ ਆਪਣੇ ਵੱਲੋਂ ਸੰਤ ਬਾਬਾ ਜਰਨੈਲ ਸਿੰਘ ਜੀ ਨੰਗਲ ਬੇਟ ਆਲੋਵਾਲ ਉਹਨਾਂ ਵੱਲੋਂ ਅਤੇ ਸਾਰੇ ਜਥੇ ਵੱਲੋਂ ਜਿੰਨੇ ਵੀ ਪ੍ਰਦਰਸ਼ਨ ਵਿੱਚ ਆ ਰਹੇ ਸਭ ਨੂੰ ਜੀ ਆਇਆਂ ਆਖਦਾ, ਸਾਰੇ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ। ਬਾਬਾ ਜੀ ਵੱਲੋਂ ਸਮੇਂ-ਸਮੇਂ ਤੇ ਪਹਿਲਾਂ ਵੀ ਬੜੀਆਂ ਸੇਵਾਵਾਂ ਕੀਤੀਆਂ ਗਈਆਂ, ਅੱਜ ਵੀ ਇਸ ਸੰਘਰਸ਼ ਵਾਸਤੇ ਗਿਆਰਾਂ ਹਜ਼ਾਰ ਰੁਪਈਆ ਕਿਸਾਨ ਯੂਨੀਅਨ ਨੂੰ ਸੇਵਾ ਕੀਤੀ ਹੈ ਤੇ ਮੈਂ ਆਸ ਕਰਦਾ ਵੀ ਜਦੋਂ ਵੀ ਲੋੜ ਪਵੇ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਆਵਾਜ਼ ਅਸੀਂ ਲੈ ਕੇ ਗਏ ਸੀਗੇ ਪੰਜ ਜੂਨ ਦੇ ਆਰਡੀਨੈਂਸ ਦੀ, ਜਿਹੜੀ ਏਕਤਾ ਹੋਈ ਸੀ ਪਹਿਲਾਂ ਤੇਰਾਂ ਜਥੇਬੰਦੀਆਂ ਦੀ, ਫਿਰ ਦਸ ਦੀ, ਹੋਰ ਪੱਚੀ ਦੀ, ਫਿਰ ਇਕੱਤੀ ਦੀ, ਉਹਨੇ ਰੰਗ ਲਿਆਤਾ ਜੀ। ਅੱਜ ਇਹ ਜਥੇਬੰਦੀਆਂ ਦੀ ਆਵਾਜ਼ਾਂ ਤੋਂ ਉੱਪਰ ਇੱਕ ਲੋਕ ਆਵਾਜ਼ ਬਣ ਚੁੱਕੀ ਆ, ਲੋਕ ਲਹਿਰ ਬਣ ਚੁੱਕੀ ਆ। ਹਾਲੇ ਵੀ ਜੇ ਸਰਕਾਰਾਂ ਲੋਕ ਲਹਿਰ ਨੂੰ ਨਾ ਸਮਝਣ, ਫਿਰ ਆਪਾਂ ਉਹਨਾਂ ਨੂੰ ਸਰਕਾਰਾਂ ਨਹੀਂ ਕਹਿ ਸਕਦੇ। ਸਰਕਾਰਾਂ ਮਾਈ ਬਾਪ ਹੁੰਦੀਆਂ ਨੇ, ਆਪਦੇ ਬੱਚਿਆਂ ਦਾ ਖਿਆਲ ਰੱਖਣਾ ਉਹਨਾਂ ਦੀ ਡਿਊਟੀ ਆ। ਲੋਕ ਲਹਿਰ ਬਣੀ ਹੋਈ ਨੂੰ ਕਾਨੂੰਨ ਕੋਈ ਵੱਡਾ ਨਹੀਂ ਹੁੰਦਾ, ਕਾਨੂੰਨ ਲੋਕਾਂ ਵਾਸਤੇ ਹੁੰਦਾ।
ਸਾਰੀਆਂ ਜਥੇਬੰਦੀਆਂ ਨੇ ਤੁਹਾਨੂੰ ਸਮਰਥਨ ਦਿੱਤਾ ਬੰਦ ਦੀ ਕਾਲ ਦਾ, ਤੇ ਅਗਲਾ ਏਜੰਡਾ ਕੀ ਹੈ ਜਿਹੜਾ ਨੌਂ ਤਰੀਕ ਦਾ? ਕੀ ਸਰਕਾਰ ਵਾਪਸ ਲਊਗਾ ਕਿ ਇਹ?
ਅਗਲਾ ਏਜੰਡਾ ਇਹ ਸੀ, ਜਿਹੜੀ ਪੰਜ ਤਰੀਕ ਨੂੰ ਮੀਟਿੰਗ ਹੋਈ, ਉਹ ਸਾਫ਼ ਹੋਇਆ ਸੀ ਵੀ ਛੇ ਸੱਤ ਤਰੀਕ ਤੱਕ ਤੁਹਾਨੂੰ ਅਸੀਂ ਕੰਕਰੀਟ ਕੋਈ ਅਸੀਂ ਏਜੰਡਾ ਦੇ ਦਾਂਗੇ। ਹਾਲੇ ਤੱਕ ਉਹਨਾਂ ਦਾ ਏਜੰਡਾ ਆਇਆ ਨਹੀਂ। ਹਾਲੇ ਆਪਣੀ ਦਿੱਲੀ ਮੀਟਿੰਗ ਚੱਲ ਰਹੀ ਹੈ। ਆਪਣੇ ਨੁਮਾਇੰਦੇ, ਮੈਂ ਆਪਣੀ ਜਥੇਬੰਦੀ ਵੱਲੋਂ ਨੁਮਾਇੰਦਾ ਉੱਥੇ ਛੱਡ ਕੇ ਆਏ ਆ। ਜਿਵੇਂ ਵੀ ਕੋਈ ਰਿਜ਼ਲਟ ਆਉਂਦਾ ਫਿਰ ਦੱਸਦੇ ਆ, ਪਰ ਹਾਲੇ ਏਜੰਡਾ ਨਹੀਂ ਕੋਈ ਆਇਆ। ਏਜੰਡਾ ਆਉਣਾ ਚਾਹੀਦਾ ਸੀ ਕੱਲ੍ਹ ਦੀ ਮੀਟਿੰਗ ਦਾ, ਜਿਹਦੇ ਨਾਲ ਘੱਟੋ ਘੱਟ ਅਸੀਂ ਏਜੰਡਾ ਤਿਆਰ ਕਰਕੇ ਲੈ ਕੇ ਜਾਂਦੇ, ਪਰ ਗੱਲ ਕੋਈ ਰਹਿ ਨਹੀਂ ਗਈ। ਤੁਹਾਨੂੰ ਪਤਾ ਹੀ ਹੋਣਾ ਵੀ ਮੌਨ ਧਾਰ ਲਿਆ ਸੀ ਡੇਢ ਘੰਟੇ ਲਈ, ਯੈਸ ਔਰ ਨੋ ਦੀ ਗੱਲ ਰਹਿ ਗਈ ਆ। ਹੁਣ ਤਾਂ ਲੋਕੀ ਯੈਸ ਔਰ ਨੋ ਪੁੱਛਣ ਲੱਗ ਗਏ ਇੱਕ ਦੂਜੇ ਨੂੰ ਵੀ ਹਾਂ ਜਾਂ ਨਾ ਕਰ। ਹੁਣ ਸਰਕਾਰੇ ਤੇਰੇ ਤੇ ਇਹੀ ਆ ਵੀ ਡਿਸਕਸ਼ਨ ਸਾਰੀ ਮੁੱਕ ਚੁੱਕੀ ਆ।
ਫਲੋਰ ਟੋਲ ਟੋਲ ਪਲਾਜ਼ਾ ਤੇ ਵੀ ਕਾਫੀ ਰਸ਼ ਆ, ਕੀ ਕਹਿਣਾ?
ਇਹ ਪਿਆਰ ਆ ਜੀ ਲੋਕਾਂ ਦਾ, ਜਿਹੜਾ ਸਾਡੇ ਸੋਚ ਨੂੰ, ਜਥੇਬੰਦੀਆਂ ਦੀ ਸੋਚ ਨੂੰ ਉਹਨਾਂ ਨੇ ਫੁੱਲ ਚੜ੍ਹਾਏ ਨੇ। ਉਹਨਾਂ ਨੇ ਮੰਨਿਆ ਵੀ ਇਹ ਸਾਡੀ ਲੜਾਈ ਸਹੀ ਲੜ ਰਹੇ ਨੇ। ਸਾਡਾ ਇਹ ਪਿਆਰ ਅਸੀਂ ਉਹਨਾਂ ਨੂੰ ਕਬੂਲਦੇ ਹਾਂ, ਪਰ ਉਹਨਾਂ ਦੇ ਤੁਹਾਡੇ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਇਸ ਪਿਆਰ ਨੂੰ ਇੱਦਾਂ ਰੱਖਿਓ, ਸਾਡੇ ਤੇ ਵਿਸ਼ਵਾਸ ਰੱਖਿਓ ਤੇ ਇੱਕ ਸ਼ਾਂਤੀ ਬਣਾ ਕੇ ਰੱਖਿਓ। ਕਿਸੇ ਵੀ ਭਾਵਨਾ, ਕਿਸੇ ਵੀ ਕੋਈ ਗੱਲ ਮੈਸੇਜ ਤੇ ਭੜਕਾਊ ਨਹੀਂ ਹੋਣਾ। ਇਹ ਆਪਾਂ ਜਿੱਤ ਲਾਂਗੇ, ਆਪਣੀ ਜਿੱਤੀ ਪਈ ਆ ਲੜਾਈ, ਅਖੀਰਲਾ ਘੋਲ ਆ। ਕਿਤੇ ਆਪਾਂ ਨੂੰ ਕੋਈ ਵੀ ਆਪਣੀ ਊਣਤ ਕਰਕੇ ਆਪਾਂ ਹਾਰ ਨਾ ਜਾਈਏ। ਆਪਾਂ ਸ਼ਾਂਤਮਈ ਤਰੀਕੇ ਨਾਲ ਤੁਹਾਨੂੰ ਇਹ ਘੋਲ ਜਿੱਤ ਕੇ ਦੇਵਾਂਗੇ।
ਸਰਕਾਰ ਝੁਕਦੀ ਨਜ਼ਰ ਆ ਰਹੀ ਲੱਗਦਾ?
ਝੁਕੂਗੀ, ਨਜ਼ਰ ਤਾਂ ਆਈ ਰਹੀ ਹੈ ਸਾਰਿਆਂ ਨੂੰ, ਮੈਨੂੰ ਕੀ ਸਾਰਿਆਂ ਨੂੰ, ਤੁਹਾਨੂੰ ਵੀ ਆ ਰਹੀ ਹੈ।